ਦੋਸਤੋ, ਸ਼ਾਂਤ ਰਹਿਣ ਲਈ ਬਹਿਸ ਕਰਨਾ ਜ਼ਰੂਰੀ ਨਹੀਂ ਹੈ। ਸ਼ਾਂਤ ਰਹਿਣ ਦੇ ਪੰਜ ਬੁਨਿਆਦੀ ਨੁਕਤੇ ਹੈ। ਜੇ ਤੁਸੀਂ ਉਹਨਾਂ ਪੰਜ ਬੁਨਿਆਦੀ ਨੁਕਤਿਆਂ ਵੱਲ ਧਿਆਨ ਦਿਓਗੇ ਤਾਂ ਮੈਨੂੰ ਇਹ ਲੱਗਦਾ ਹੈ ਕਿ ਤੁਹਾਡੇ ਜੀਵਨ ਵਿੱਚ ਸ਼ਾਂਤੀ ਆਉਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਪਹਿਲਾ ਨੁਕਤਾ ਇਹ ਹੈ ਕਿ ਹਰ ਵਾਰ ਸੱਚ ਨੂੰ ਸਾਬਤ ਕਰਨ ਦੀ ਲੋੜ ਨਹੀਂ ਹੁੰਦੀ। ਦੂਸਰਾ, ਤੁਹਾਡੇ ਲਈ ਸੱਚ ਨੂੰ ਸਾਬਤ ਕਰਨ ਨਾਲੋਂ ਤੁਹਾਡੇ ਮਨ ਦੀ ਸ਼ਾਂਤੀ ਹੈ ਜਿਹੜੀ, ਉਹ ਜ਼ਿਆਦਾ ਮਹੱਤਵ ਰੱਖਦੀ ਹੈ। ਤੀਸਰਾ ਨੁਕਤਾ, ਹਰ ਵਿਅਕਤੀ ਨੂੰ ਕੋਸ਼ਿਸ਼ ਨਾ ਕਰੋ ਕਿ ਜੋ ਤੁਸੀਂ ਸੋਚਦੇ ਹੋ ਉਹਨੂੰ ਉਹੀ ਸੋਚਣ ਲਾਓ ਜਾਂ ਸਮਝਾਓ। ਇਸ ਕਰਕੇ ਇਹ ਸਮੱਸਿਆ ਤੋਂ ਵੀ ਬਚਣਾ ਚਾਹੀਦਾ ਹੈ। ਚੌਥਾ ਨੁਕਤਾ, ਹਰ ਗੱਲ ਦਾ ਜਵਾਬ ਦੇਣ ਨਾਲੋਂ ਕਈ ਗੱਲਾਂ ਤੇ ਚੁੱਪ ਧਾਰਨਾ, ਚੁੱਪ ਕਰ ਜਾਣਾ, ਉਸ ਗੱਲ ਦਾ ਵਾਰ-ਵਾਰ ਜ਼ਿਕਰ ਨਾ ਕਰਨਾ, ਇਹ ਵੀ ਮਹੱਤਵ ਰੱਖਦਾ ਹੈ। ਇਸ ਕਰਕੇ ਜੇ ਤੁਸੀਂ ਪੰਜਵਾਂ ਨੁਕਤਾ ਪੱਲੇ ਬੰਨੋਗੇ, ਜੇ ਤੁਸੀਂ ਬਾਕੀਆਂ ਨਾਲ ਆਪਣੇ ਸੰਬੰਧ ਬਚਾ ਕੇ ਰੱਖਣੇ ਹੈ, ਤਾਂ ਬਹੁਤੀ ਵਾਰੀ ਸਾਨੂੰ ਹੰਕਾਰ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਪਹਿਲੀ ਗੱਲ ਤੋਂ ਸ਼ੁਰੂ ਕਰੀਏ ਕਿ ਹਰ ਵਾਰ ਸਾਨੂੰ ਸੱਚ ਨੂੰ ਸਾਬਤ ਕਰਨ ਦੀ ਲੋੜ ਕਿਉਂ ਨਹੀਂ ਹੁੰਦੀ। ਬਹੁਤੀ ਵਾਰੀ ਜਦੋਂ ਅਸੀਂ ਕਿਸੇ ਵਿਅਕਤੀ ਨੂੰ ਸੁਣਦੇ ਹਾਂ, ਸਾਨੂੰ ਪਤਾ ਹੁੰਦਾ ਜੋ ਉਹ ਗੱਲ ਕਹਿ ਰਿਹਾ ਹੈ ਉਹ ਗੱਲ ਸਾਡੇ ਮੰਨਣ ਯੋਗ ਨਹੀਂ ਹੈ। ਅਸੀਂ ਨਾ ਕਿਸੇ ਤੋਂ ਸੱਚ ਮਨਾਉਣ ਦੀ ਕੋਸ਼ਿਸ਼ ਕਰੀਏ, ਨਾ ਅਸੀਂ ਕਿਸੇ ਨੂੰ ਆਪਣਾ ਸੱਚ ਸਾਬਤ ਕਰਨ ਵਾਸਤੇ ਜ਼ੋਰ ਲਾਈਏ। ਆਮ ਤੌਰ ਤੇ ਕਈ ਵਾਰ ਕਿਹਾ ਜਾਂਦਾ ਹੈ, ਕੁਝ ਵਿਦਵਾਨ ਇਸ ਕਿਸਮ ਦੇ ਵਿਚਾਰ ਸਾਨੂੰ ਦੱਸਦੇ ਹੈ ਕਿ ਬਹੁਤੇ ਬੰਦਿਆਂ ਦਾ ਬਲ ਇਸ ਗੱਲ ਤੇ ਹੀ ਲੱਗ ਜਾਂਦਾ ਹੈ ਕਿ ਜੋ ਉਹ ਕਹਿ ਰਹੇ ਹੈ ਦੂਸਰੇ ਸੱਚ ਮੰਨਣ ਨੂੰ ਤਿਆਰ ਨਹੀਂ, ਤੇ ਪਹਿਲਾਂ ਉਸ ਨੂੰ ਸੱਚ ਕਹਿਣ ਵਾਸਤੇ ਆਪਣੀ ਅੱਡੀ ਚੋਟੀ ਦਾ ਜ਼ੋਰ ਲਾਈ ਜਾਂਦਾ ਹੈ, ਜਿਹਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੀ ਸਧਾਰਨ ਗੱਲਬਾਤ ਬਹਿਸ ਦਾ ਰੁਖ ਅਖਤਿਆਰ ਕਰ ਜਾਂਦੀ ਹੈ। ਬਿਨਾਂ ਨਤੀਜੇ ਪਹੁੰਚੇ ਤੁਸੀਂ ਇੱਕ ਦੂਸਰੇ ਨਾਲ ਲੜਾਈ ਝਗੜੇ ਤੱਕ ਦੀ ਨੌਬਤ ਤੱਕ ਪਹੁੰਚ ਜਾਂਦੇ ਹੋ। ਇਸ ਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਮਨ ਦੀ ਸ਼ਾਂਤੀ, ਤੁਹਾਡਾ ਸ਼ਾਂਤ ਰਹਿਣ ਦਾ ਮੰਤਰ ਉਹ ਕਿਧਰੇ ਹੀ ਗਵਾਚ ਜਾਂਦਾ ਹੈ। ਤੁਹਾਡੇ ਲਈ ਕੀ ਜ਼ਿਆਦਾ ਮਹੱਤਵਪੂਰਨ ਹੈ? ਵਾਰ-ਵਾਰ ਇਸ ਦੀ ਆਪਾਂ ਗੱਲ ਕਰਦੇ ਹਾਂ ਕਿ ਗੁਰਬਾਣੀ ਦੇ ਵਿੱਚ ਵੀ ਲਿਖਿਆ ਕਿ ਮਨ ਜੀਤੇ ਜਗਜੀਤ। ਤੁਹਾਡੇ ਮਨ ਨੂੰ ਸ਼ਾਂਤ ਰੱਖਣ ਲਈ ਜਾਂ ਤੁਹਾਡੇ ਮਨ ਦੀ ਸ਼ਾਂਤੀ ਲਈ ਸਭ ਤੋਂ ਮਹੱਤਵਪੂਰਨ ਇਹ ਹੈ ਕਿ ਤੁਸੀਂ ਇਸ ਗੱਲ ਦਾ ਫੈਸਲਾ ਕਰੋ ਕਿ ਬਹੁਤ ਸਾਰੀਆਂ ਚੀਜ਼ਾਂ ਤੇ ਤੁਸੀਂ ਨਾ ਕਹਿ ਸਕੋ। ਹਰ ਚੀਜ਼ ਨੂੰ ਹਾਂ ਕਹਿਣ ਦੀ ਆਦਤ ਹੈ ਜਿਹੜੀ, ਇਹ ਵੀ ਕਈ ਵਾਰੀ ਪਰੇਸ਼ਾਨ ਕਰ ਦਿੰਦੀ ਹੈ। ਇਸ ਲਈ ਦੋਸਤੋ, ਜੇ ਕਿਸੇ ਵਿਅਕਤੀ ਨੂੰ ਤੁਹਾਨੂੰ ਨਾ ਕਹਿਣ ਨਾਲ ਸ਼ਾਂਤੀ ਮਿਲਦੀ ਹੈ, ਜੇ ਕਿਸੇ ਵਿਅਕਤੀ ਦੀ ਹਰ ਗੱਲ ਮੰਨ ਕੇ ਤੁਹਾਨੂੰ ਅਸ਼ਾਂਤੀ ਮਿਲਦੀ ਹੈ, ਤੁਹਾਨੂੰ ਪਰੇਸ਼ਾਨੀ ਹੁੰਦੀ ਹੈ, ਤਾਂ ਉਸ ਗੱਲ ਨੂੰ ਛੱਡ ਦਿਓ। ਜਿਹੜੀਆਂ ਜਿਹੜੀਆਂ ਗੱਲਾਂ ਤੁਹਾਨੂੰ ਤੁਹਾਡੇ ਮਨ ਨੂੰ ਪਰੇਸ਼ਾਨ ਕਰਦੀਆਂ, ਉਹਨਾਂ ਗੱਲਾਂ ਦਾ ਇੱਕ ਚਾਰਟ ਬਣਾਓ, ਕੁਛ ਨੁਕਤੇ ਆਪਣੇ ਸਾਹਮਣੇ ਰੱਖੋ, ਉਹਨਾਂ ਨੁਕਤਿਆਂ ਤੇ ਕੰਮ ਕਰਨ ਦੀ ਕੋਸ਼ਿਸ਼ ਕਰੋ। ਲੱਗਦਾ ਹੈ ਕਿ ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ, ਉਹ ਨੁਕਤੇ ਤੁਹਾਡੇ ਵਾਸਤੇ ਸਹਾਈ ਹੋ ਸਕਦੇ ਹੈ ਤੇ ਤੁਸੀਂ ਕੋਸ਼ਿਸ਼ ਕਰਕੇ ਸ਼ਾਂਤ ਰਹਿ ਸਕਦੇ ਹੋ। ਸ਼ਾਇਦ ਇਸੇ ਕਾਰਨ ਉਸ ਕਿਸਮ ਦੀਆਂ ਵਿਖਮ ਪਰਿਸਥਿਤੀਆਂ ਵਿੱਚ ਜਦੋਂ ਸਾਡੇ ਵਿਦਵਾਨਾਂ ਨੇ ਗੁਰਮਤਿ ਸਾਹਿਤ ਲਿਖਿਆ, ਗੁਰਬਾਣੀ ਲਿਖੀ, ਤਾਂ ਉਹ ਲੜਾਈ ਝਗੜਿਆਂ ਦੇ ਵਿੱਚ ਵੀ ਸਾਹਿਤ ਦੀ ਸਿਰਜਣਾ ਕਰਦੇ ਰਹੇ ਤੇ ਉਹਨਾਂ ਨੇ ਮਨ ਦੇ ਸੁੱਖ ਲਈ ਸੁਖਮਨੀ ਵਰਗੀ ਰਚਨਾ ਸਾਡੇ ਸਾਹਮਣੇ ਰੱਖੀ। ਤੀਸਰਾ ਨੁਕਤਾ ਜਿਹਦੇ ਬਾਰੇ ਆਪਾਂ ਜ਼ਿਕਰ ਕੀਤਾ ਹੈ ਕਿ ਹਰ ਇੱਕ ਨੂੰ ਸਮਝਾਉਣਾ ਜ਼ਰੂਰੀ ਨਹੀਂ ਹੁੰਦਾ। ਬਹੁਤੇ ਵਿਅਕਤੀ ਤੁਹਾਡੀ ਕਿਸੇ ਵੀ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ ਹੁੰਦੇ। ਤੁਸੀਂ ਜ਼ੋਰ ਲਾਈ ਜਾਂਦੇ ਹੋ ਕਿ ਜੋ ਮੈਂ ਸੋਚ ਰਿਹਾ ਉਹ ਵਿਅਕਤੀ ਉਵੇਂ ਸੋਚੇ। ਇਹ ਸਿਰਫ ਬਾਹਰ ਹੀ ਨਹੀਂ, ਤੁਹਾਡੇ ਘਰ ਦੇ ਵਿੱਚ ਵੀ ਵਾਪਰਦਾ ਹੈ। ਬਹੁਤੀ ਵਾਰੀ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਭੈਣਾਂ ਭਾਈਆਂ ਨੂੰ ਆਪਣੀਆਂ ਗੱਲਾਂ ਇੰਨ ਬਿੰਨ ਰੂਪ ਦੇ ਵਿੱਚ ਨਹੀਂ ਸਮਝਾ ਸਕਦੇ ਤੇ ਨਾ ਹੀ ਤੁਸੀਂ ਹਰ ਵਿਅਕਤੀ ਨੂੰ ਆਪਣੀ ਗੱਲ ਮੰਨਣ ਲਈ ਮਜਬੂਰ ਕਰ ਸਕਦੇ। ਇਸ ਕਰਕੇ ਸਾਨੂੰ ਜਿੱਥੋਂ ਤੱਕ ਹੋ ਸਕੇ ਆਪਣੀ ਗੱਲ ਹੈ ਜਿਹੜੀ ਉਸ ਨੂੰ ਲਗਾਤਾਰ ਦੂਸਰੇ ਤੇ ਥੋਪਣ ਤੋਂ ਬਚਣਾ ਚਾਹੀਦਾ ਹੈ। ਤੇ ਬਹੁਤੀ ਵਾਰੀ ਕੀ ਹੁੰਦਾ ਹੈ ਕਿ ਜਦੋਂ ਹੀ ਕੋਈ ਵਿਅਕਤੀ ਗੱਲ ਕਰਦਾ ਹੈ, ਸਾਡਾ ਚੌਥਾ ਨੁਕਤਾ ਹੈ ਕਿ ਮੌਨ ਰਹਿ ਕੇ ਵੀ ਕਈ ਵਾਰੀ ਅਸੀਂ ਆਪਣੇ ਆਪ ਨੂੰ ਸ਼ਾਂਤ ਬਣਾ ਕੇ ਰੱਖ ਸਕਦੇ ਹਾਂ। ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਹਰ ਗੱਲ ਦਾ ਜਵਾਬ ਦਈਏ। ਬਹੁਤ ਸਾਰੇ ਲੋਕ ਤੁਸੀਂ ਦੇਖੇ ਹੋਣਗੇ ਕਿ ਚਾਰ ਲੋਕ ਗੱਲਾਂ ਕਰਨ, ਉਹ ਉਤਾਵਲੇ ਹੋਏ ਪੈਂਦੇ ਹੈ ਕਿ ਮੈਂ ਆਪਣੀ ਗੱਲ ਪਹਿਲਾਂ ਕਹਾਂ, ਮੈਂ ਆਪਣਾ ਵਿਚਾਰ ਪਹਿਲਾਂ ਦੇਵਾਂ, ਦੂਸਰੇ ਦੀ ਗੱਲ ਖਤਮ ਕਰਨ ਤੋਂ ਪਹਿਲਾਂ ਹੀ ਗੱਲ ਸ਼ੁਰੂ ਕਰਾਂ। ਉਸ ਦੀ ਗੱਲ ਦੇ ਹਲੇ ਤਿੰਨ ਚਾਰ ਸ਼ਬਦ ਹੀ ਬੋਲੇ ਹੁੰਦੇ ਆ, ਉਹਦੇ ਮਨ ਦੇ ਅੰਦਰ ਪਏ ਹੋਏ ਵਿਚਾਰ ਹੈ ਜਿਹੜੇ ਉਹ ਉਛਾਲੇ ਮਾਰਨ ਲੱਗ ਜਾਂਦੇ ਹੈ। ਟੀਵੀ ਤੇ ਬਹਿਸ ਕਰਦੇ ਦੇਖਿਆ ਹੋਣਾ, ਕਈ ਵਿਅਕਤੀ ਆਪਣੀ ਵਾਰੀ ਬੋਲਣ ਤੋਂ ਬਾਅਦ ਫਿਰ ਲਗਾਤਾਰ ਉਂਗਲੀਆਂ ਖੜੀਆਂ ਕਰੀ ਜਾਂਦੇ ਹੈ ਕਿ ਮੈਨੂੰ ਹੋਰ ਸਮਾਂ ਦਿਓ। ਭਾਵ ਮਨ ਦੇ ਵਿੱਚ ਸ਼ਾਂਤੀ ਨਹੀਂ ਹੁੰਦੀ, ਆਪਣੀ ਗੱਲ ਕਹਿਣ ਦੀ ਕਾਹਲ ਹੁੰਦੀ ਹੈ। ਉਹ ਬੇਸਿਕਲੀ ਤੁਹਾਡੇ ਮਨ ਦੀ ਬੇਚੈਨੀ ਹੁੰਦੀ ਹੈ। ਹਰ ਗੱਲ ਦਾ ਜਵਾਬ ਦੇਣਾ, ਹਰ ਗੱਲ ਨੂੰ ਤਰਕਸੰਗਤ ਤਰੀਕੇ ਨਾਲ ਕਰਨਾ ਮਹੱਤਵਪੂਰਨ ਹੈ। ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਹਰ ਗੱਲ ਦਾ ਹਰ ਵਿਅਕਤੀ ਜੋ ਤੁਹਾਨੂੰ ਕਹਿੰਦਾ ਹੈ ਉਸ ਦਾ ਉੱਤਰ ਹੀ ਦਿਓ। ਬਹੁਤ ਸਾਰੀਆਂ ਗੱਲਾਂ ਤੇ ਚੁੱਪ ਰਹਿਣਾ ਵੀ ਲਾਹੇਵੰਦਾ ਹੋ ਸਕਦਾ ਹੈ। ਇਸ ਕਰਕੇ ਚੁੱਪ ਜਾਂ ਸ਼ਾਂਤੀ ਵੀ ਤੁਹਾਡੇ ਮਨ ਨੂੰ, ਤੁਹਾਡੇ ਸ਼ਾਂਤ ਰਹਿਣ ਦੀ ਪ੍ਰਵਿਰਤੀ ਨੂੰ ਬੜਾਵਾ ਦਿੰਦੀ ਹੈ। ਤੇ ਆਖਰੀ ਤੇ ਸਭ ਤੋਂ ਮਹੱਤਵਪੂਰਨ ਗੱਲ ਹੈ ਜਿਹੜੀ, ਪੰਜਵਾਂ ਨੁਕਤਾ ਹੈ ਕਿ ਤੁਹਾਨੂੰ ਆਪਣੇ ਸੰਬੰਧ ਬਣਾ ਕੇ ਰੱਖਣ ਲਈ, ਉਹ ਭਾਵੇਂ ਪਰਿਵਾਰਕ ਸੰਬੰਧ ਹੈ, ਦੋਸਤਾਂ ਦੇ ਸੰਬੰਧ ਹੈ, ਜਿੱਥੇ ਵੀ ਤੁਸੀਂ ਕੰਮਕਾਜ ਕਰਦੇ ਹੋ ਉੱਥੋਂ ਦੇ ਸੰਬੰਧ ਹੈ, ਥੋੜ੍ਹਾ ਹੰਕਾਰ ਛੱਡਣਾ ਚਾਹੀਦਾ। ਬਾਕੀ ਵੀ ਤੁਹਾਡੇ ਵਰਗੇ ਇਨਸਾਨ ਹੈ, ਉਹਨਾਂ ਦੇ ਦੋ ਹੱਥ ਹੈ, ਦੋ ਅੱਖਾਂ ਹੈ, ਉਹ ਵੀ ਤੁਹਾਡੇ ਵਾਂਗੂ ਸੋਚਦੇ ਹੈ, ਉਹਨਾਂ ਦੇ ਅੰਦਰ ਵੀ ਦਿਲ ਹੈ, ਉਹਨਾਂ ਨੂੰ ਵੀ ਬੁਰੀਆਂ ਗੱਲਾਂ ਮਾੜੀਆਂ ਲੱਗਦੀਆਂ, ਉਹਨਾਂ ਨੂੰ ਵੀ ਚੰਗੀਆਂ ਗੱਲਾਂ ਚੰਗੀਆਂ ਲੱਗਦੀਆਂ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਸੰਬੰਧ ਠੀਕ ਰੱਖਣੇ ਹੈ ਤਾਂ ਹੰਕਾਰ ਨੂੰ ਨਾਲ ਰੱਖ ਕੇ ਸੰਬੰਧ ਠੀਕ ਨਹੀਂ ਰੱਖੇ ਜਾ ਸਕਦੇ। ਜੇ ਅਸੀਂ ਹੰਕਾਰ ਨੂੰ ਲੈ ਕੇ ਚੱਲਾਂਗੇ ਤਾਂ ਦੂਸਰੇ ਵਿਅਕਤੀ ਵੀ ਤੁਹਾਡੇ ਨਾਲ ਉਸ ਦਾ ਜਵਾਬ ਉਸੇ ਰੂਪ ਵਿੱਚ ਹੀ ਦੇਣਗੇ। ਸਾਡੇ ਬਹੁਤ ਸਾਰੇ ਵਿਦਵਾਨਾਂ ਚਿੰਤਕਾਂ ਨੇ ਕਿਹਾ ਕਿ ਸਮਾਜ ਤਾਂ ਦਰਪਣ ਵਰਗਾ ਹੁੰਦਾ ਹੈ, ਸ਼ੀਸ਼ੇ ਵਰਗਾ ਹੁੰਦਾ ਹੈ।
ਜਿਸ ਤਰੀਕੇ ਨਾਲ ਤੁਸੀਂ ਉਸ ਨੂੰ ਦੇਖੋਗੇ, ਤੁਹਾਨੂੰ ਬਾਕੀ ਲੋਕ ਵੀ ਉਸੇ ਨਜ਼ਰੀਏ ਨਾਲ ਦੇਖਣਗੇ। ਇਸ ਕਰਕੇ ਜੇ ਤੁਸੀਂ ਹੰਕਾਰ ਭਰੀ ਦ੍ਰਿਸ਼ਟੀ ਨਾਲ ਸ਼ੀਸ਼ੇ 'ਚ ਆਪਣੇ ਆਪ ਨੂੰ ਵੀ ਦੇਖੋਗੇ ਤੇ ਤੁਹਾਨੂੰ ਆਪਣੀਆਂ ਅੱਖਾਂ 'ਚ ਤੁਹਾਡੇ ਆਪਣੇ ਆਪ ਨੂੰ ਘੂਰਦਾ ਹੰਕਾਰ ਨਜ਼ਰ ਆਊਗਾ। ਇਸ ਲਈ ਦੋਸਤੋ, ਜੇ ਸ਼ਾਂਤ ਰਹਿਣਾ ਤਾਂ ਇਕੱਲੀ ਬਹਿਸ ਕਰਨੀ ਜਾਂ ਸੱਚ ਨੂੰ ਸਾਬਤ ਕਰਨਾ, ਆਪਣੀਆਂ ਗੱਲਾਂ ਦੂਸਰਿਆਂ ਨੂੰ ਮਨਾਉਣੀਆਂ, ਆਪਣੇ ਆਪ ਨੂੰ ਸ਼ਾਂਤ ਰੱਖਣ ਦਾ ਤਰੀਕਾ ਤੇ ਆਖਰ ਦੇ ਵਿੱਚ ਹੰਕਾਰ ਨੂੰ ਛੱਡ ਕੇ ਹੀ ਤੁਸੀਂ ਇਸ ਮਾਰਗ ਤੇ ਚੱਲ ਸਕਦੇ ਹੋ। ਧੰਨਵਾਦ।